ਦਿੱਲੀ ਦੇ ਵਿੱਚ ਪ੍ਰਦੂਸ਼ਣ ਨੇ ਹਾਹਾਕਾਰ ਮਚਾ ਦਿੱਤਾ ਹੈ। ਏਅਰ ਕੁਆਲਿਟੀ ਇੰਡੈਕਸ ਜਿਹੜਾ 500 ਤੋਂ ਵੀ ਪਾਰ ਜਿਹੜਾ ਉਹ ਨੋਟ ਕੀਤਾ ਜਾ ਰਿਹਾ ਹੈ। ਹਾਲਾਂਕਿ ਦਿੱਲੀ ਸਰਕਾਰ ਦਾ ਕਹਿਣਾ ਕਿ ਪੋਲਿਊਸ਼ਨ ਜਿਹੜਾ ਆ ਉਹ ਕੰਟਰੋਲ ਦੇ ਵਿੱਚ ਹੈ, ਪਰ ਕਈ ਪ੍ਰਾਈਵੇਟ ਏਜੰਸੀਜ਼ ਨੇ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ ਹੈ ਤਾਂ 370 ਤੋਂ ਲੈ ਕੇ 500 ਦੇ ਵਿਚਕਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਆ ਰਿਹਾ ਤੇ ਕਈ ਥਾਵਾਂ ਤੇ 600, 700 ਵੀ ਜਿਹੜਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਦਿੱਲੀ ਦਾ ਆ ਰਿਹਾ, ਜਿਸ ਕਰਕੇ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਅੱਜ ਦਿੱਲੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ ਸਰਕਾਰ ਦੇ ਖਿਲਾਫ ਕਿ ਸਰਕਾਰ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਪੋਲਿਊਸ਼ਨ ਨੂੰ ਮੈਨੇਜ ਕਰਨ ਦੇ ਵਿੱਚ ਫੇਲ ਰਹਿ ਰਹੀ ਹੈ। ਸਰਕਾਰ ਨੇ 50% ਸਟਾਫ ਦੀ ਕਟੌਤੀ ਕਰਨ ਲਈ ਵੀ ਸਾਰੀਆਂ ਕੰਪਨੀਆਂ ਨੂੰ ਕਿਹਾ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਆਫਿਸਸ ਨੇ ਉਹ ਆਪਣਾ ਸਟਾਫ ਜਿਹੜਾ ਆ ਉਹ 50% ਜਿਹੜੀ ਹੈ ਕਟੌਤੀ ਉਹਨਾਂ ਦੇ ਵਿੱਚ ਕਰ ਲੈਣ। ਜਿਹੜੇ 50% ਨੇ ਉਹਨਾਂ ਨੂੰ ਵਰਕ ਫਰੋਮ ਹੋਮ ਜਿਹੜਾ ਆ ਕੰਮ ਦਿੱਤਾ ਜਾਵੇ, ਘਰੋਂ ਬੈਠ ਕੇ ਉਹ ਕੰਮ ਕਰ ਸਕਣ, ਜਿਸ ਕਾਰਨ ਲੋਕ ਵੀ ਜਿਹੜੇ ਸੜਕਾਂ ਤੇ ਘੱਟ ਆਣ, ਆਪਣੇ ਵਾਹਨ ਜਿਹੜੇ ਆ ਘੱਟ ਲੈ ਕੇ ਆਉਣ ਤੇ ਪ੍ਰਦੂਸ਼ਣ ਵੀ ਜਿਹੜਾ ਉਹ ਘੱਟ ਸਕੇ। ਤਾਂ ਬਹੁਤ ਸਾਰੀਆਂ ਐਡਵਾਈਜ਼ਰੀਜ਼ ਜਿਹੜੀਆਂ ਨੇ ਦਿੱਲੀ ਦੇ ਵਿੱਚ ਇਸ ਸਮੇਂ ਜਾਰੀ ਕੀਤੀਆਂ ਹੋਈਆਂ ਨੇ। ਖਾਸ ਤੌਰ ਤੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਏਅਰ ਪਿਊਰੀਫਾਇਰ, ਆਪਣੀ ਗੱਡੀਆਂ ਦੇ ਵਿੱਚ ਏਅਰ ਪਿਊਰੀਫਾਇਰ ਜਿਹੜਾ ਉਹ ਵਰਤੋ ਤਾਂ ਕਿ ਤੁਹਾਨੂੰ ਸਾਫ਼ ਹਵਾ ਮਿਲੇ, ਤੁਹਾਨੂੰ ਨੁਕਸਾਨ ਨਾ ਹੋ ਸਕੇ। ਜਿਹੜੇ ਪ੍ਰਾਈਵੇਟ ਟਰੈਕਰ ਨੇ ਏਅਰ ਕੁਆਲਿਟੀ ਇੰਡੈਕਸ ਦੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਆ ਉਹ ਏਅਰ ਕੁਆਲਿਟੀ ਇੰਡੈਕਸ ਦਾ ਰਿਕਾਰਡ ਕੀਤਾ ਆ। ਬਹੁਤ ਮਾੜੇ ਹਾਲਾਤ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਇਸ ਸਮੇਂ ਹੋਏ ਹੋਏ ਨੇ। ਮਾਹਰਾਂ ਦਾ ਦਿੱਲੀ ਦੇ ਵਿੱਚ ਕਹਿਣਾ ਹੈ ਕਿ ਏਅਰ ਕੁਆਲਿਟੀ ਇੰਡੈਕਸ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਤੁਸੀਂ ਦਿਨ ਦੇ ਵਿੱਚ 12 ਸਿਗਰਟ ਜੇਕਰ ਤੁਸੀਂ ਪੀਓਗੇ ਤਾਂ ਉਸ ਦੇ ਬਰਾਬਰ ਇਸ ਸਮੇਂ ਦਿੱਲੀ ਦੇ ਵਿੱਚ ਸਾਹ ਲੈਣਾ ਹੋਇਆ ਹੋਇਆ। ਦਿਨ ਦੀਆਂ 12 ਸਿਗਰਟਾਂ ਪੀਣ ਜਿੰਨਾ ਨੁਕਸਾਨ ਜਿਹੜਾ ਛਾਤੀ ਨੂੰ ਹੁੰਦਾ ਹੈ, ਤਾਂ ਓਨਾ ਨੁਕਸਾਨ ਦਿੱਲੀ ਦੀ ਹਵਾ ਲੈਣ ਦੇ ਵਿੱਚ ਵੀ ਹੋ ਰਿਹਾ ਨੁਕਸਾਨ। ਤਾਂ ਸਭ ਤੋਂ ਪੋਲਿਊਟਡ ਇਲਾਕੇ ਜਿਹੜੇ ਨੇ, ਜਿੱਥੇ ਆਬੋ ਹਵਾ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਦਿੱਲੀ ਦੇ ਵਿੱਚ, ਅਸ਼ੋਕ ਵਿਹਾਰ ਜਿੱਥੇ 702 ਏਅਰ ਕੁਆਲਿਟੀ ਇੰਡੈਕਸ ਦੱਸਿਆ ਜਾ ਰਿਹਾ, ਮੈਦਾਨਗੜ੍ਹੀ 734, ਸੂਰਿਆ ਨਗਰ 595, ਬਸੰਤ ਕੁੰਜ 497, ਬਸੰਤ ਵਿਹਾਰ 519, ਵੈਸਟ ਸੰਤ ਨਗਰ ਬੁਰਾੜੀ 629। ਇਹ ਸਭ ਤੋਂ ਜ਼ਿਆਦਾ ਜਿਹੜਾ ਇੱਥੇ ਏਅਰ ਕੁਆਲਿਟੀ ਇੰਡੈਕਸ ਦਾ ਪੈਮਾਨਾ ਜਿਹੜਾ ਇੱਥੇ ਨੋਟ ਕੀਤਾ ਜਾ ਰਿਹਾ ਹੈ। ਦੱਸ ਦਈਏ, ਜੇਕਰ ਅਸੀਂ ਗੱਲ ਕਰੀਏ ਵੀ ਕਿੰਨੀ ਕੁ ਏਅਰ ਕੁਆਲਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਤਾਂ ਜੇਕਰ 0 ਤੋਂ 50 ਦੇ ਵਿੱਚ ਹੈ ਤਾਂ ਬਹੁਤ ਵਧੀਆ ਉਸ ਨੂੰ ਮੰਨਿਆ ਜਾਂਦਾ। 50 ਤੋਂ 100 ਹੈ ਜੇਕਰ ਏਅਰ ਕੁਆਲਿਟੀ ਇੰਡੈਕਸ ਤਾਂ ਉਸ ਨੂੰ ਠੀਕ ਠਾਕ ਮੰਨਿਆ ਜਾਂਦਾ ਤੇ ਉਸ ਤੋਂ ਬਾਅਦ 100 ਤੋਂ ਜਿਹੜੀ 200 ਹੁੰਦੀ ਹੈ ਉਸ ਨੂੰ ਹਲਕਾ ਪ੍ਰਦੂਸ਼ਿਤ ਹਵਾ ਜਿਹੜੀ ਹੈ ਕਿਹਾ ਜਾਂਦਾ। ਉਸ ਤੋਂ ਬਾਅਦ 200 ਤੋਂ 300 ਜਿਹੜੀ ਹੈ ਉਸ ਨੂੰ ਖਰਾਬ ਤੇ 300 ਤੋਂ 400 ਬਹੁਤ ਜ਼ਿਆਦਾ ਖਰਾਬ ਅਤੇ 400 ਤੋਂ 500 ਨੂੰ ਹੱਦ ਨਾਲੋਂ ਜ਼ਿਆਦਾ ਖਰਾਬ ਜਿਹੜਾ ਮੰਨਿਆ ਜਾਂਦਾ, ਪਰ 500 ਤੋਂ ਬਾਅਦ ਜਿਹੜੀ ਪੈਮਾਨੇ ਨੇ ਉਹ ਬਹੁਤ ਜ਼ਿਆਦਾ ਜ਼ਹਿਰੀਲੇ ਹੋ ਜਾਂਦੇ ਨੇ। ਤਾਂ ਦਿੱਲੀ ਦੇ ਵਿੱਚ ਇਸ ਸਮੇਂ 500 ਤੋਂ ਪਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਚੱਲ ਰਿਹਾ, ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਉਸ ਤੋਂ ਇਲਾਵਾ ਸਿਰਫ ਦਿੱਲੀ ਦੇ ਅੰਦਰ ਹੀ ਨਹੀਂ ਪੋਲਿਊਸ਼ਨ ਨੇ ਕਹਿਰ ਮਚਾਇਆ ਹੋਇਆ, ਦਿੱਲੀ ਦੇ ਨਾਲ ਲੱਗਦੇ ਜਿਹੜੇ ਹੋਰ ਜ਼ਿਲ੍ਹੇ ਨੇ, ਜਿਨ੍ਹਾਂ ਦੇ ਵਿੱਚ ਗਾਜ਼ੀਆਬਾਦ, ਨੋਇਡਾ, ਗ੍ਰੇਟਰ ਨੋਇਡਾ, ਗੁਰੂਗ੍ਰਾਮ, ਇੱਥੇ ਵੀ ਏਅਰ ਕੁਆਲਿਟੀ ਇੰਡੈਕਸ ਜਿਹੜਾ 500 ਤੋਂ ਪਾਰ ਜਿਹੜਾ ਹੋਇਆ ਹੋਇਆ। ਜਿਹੜੀ ਸਰਕਾਰ ਨੇ ਪ੍ਰਾਈਵੇਟ ਫਰਮਾਂ ਨੂੰ ਉੱਥੇ ਕਿਹਾ ਕਿ ਤੁਸੀਂ ਆਪਣੇ ਸਟਾਫ ਦੇ ਵਿੱਚ 50% ਦੀ ਜਿਹੜੀ ਹੈ ਉਹ ਕਟੌਤੀ ਕਰੋ ਤਾਂ ਕਿ ਲੋਕ ਜਿਹੜੇ ਆ ਘੱਟ ਬਾਹਰ ਆਣ, ਉਹਨਾਂ ਨੂੰ ਨੁਕਸਾਨ ਜਿਹੜਾ ਬਹੁਤਾ ਨਾ ਹੋਵੇ, ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਤਾਂ ਬਹੁਤ ਸਾਰੇ ਇਦਾਂ ਦੇ ਮੈਜਰਸ ਜਿਹੜੇ ਨੇ ਉਹ ਲਏ ਜਾ ਰਹੇ ਨੇ। ਹੈਲਥ ਐਡਵਾਈਜ਼ਰੀ ਦਿੱਲੀ ਦੇ ਲੋਕਾਂ ਦੇ ਵਾਸਤੇ ਜਾਰੀ ਕੀਤੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਇਹੀ ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਤੁਸੀਂ ਬਾਹਰ ਨਾ ਨਿਕਲੋ। ਜੇਕਰ ਤੁਹਾਨੂੰ ਨਿਕਲਣਾ ਪੈ ਰਿਹਾ ਤਾਂ N95 mask ਜਿਹੜਾ ਆ ਉਹ ਜ਼ਰੂਰ ਲਗਾ ਕੇ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲੋ। ਆਊਟਡੋਰ ਐਕਟੀਵਿਟੀਜ਼ ਜਿਹੜੀਆਂ ਨੇ ਬੰਦ ਕਰਨ ਨੂੰ ਕਿਹਾ ਦਿੱਲੀ ਸਰਕਾਰ ਨੇ। ਸਵੇਰ ਦੀ ਸੈਰ, ਜੋਗਿੰਗ, ਬਾਹਰ ਜਾ ਕੇ ਜਿਮ ਕਰਨਾ, ਇਹ ਚੀਜ਼ਾਂ ਜਿਹੜੀਆਂ ਨੇ ਦਿੱਲੀ ਸਰਕਾਰ ਨੇ ਬੰਦ ਕਰ ਦਿੱਤੀਆਂ ਨੇ। ਸਕੂਲਾਂ ਦੇ ਵਿੱਚ ਵੀ ਆਊਟਡੋਰ ਐਕਟੀਵਿਟੀਜ਼ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਨੇ ਫਿਲਹਾਲ ਦੇ ਵਾਸਤੇ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਖਰਾਬ ਉਹ ਹੋ ਚੁੱਕਿਆ ਹੈ। ਏਅਰ ਪਿਊਰੀਫਾਇਰਸ ਯੂਜ਼ ਕਰਨ ਦੀ ਸਰਕਾਰ ਸਲਾਹ ਦੇ ਰਹੀ ਹੈ। ਤਾਂ ਸੁਪਰੀਮ ਕੋਰਟ ਵੀ ਲਗਾਤਾਰ ਦਿੱਲੀ ਦੇ ਪ੍ਰਦੂਸ਼ਣ ਤੇ ਨਜ਼ਰ ਬਣਾ ਕੇ ਬੈਠੀ ਹੋਈ ਹੈ। ਪ੍ਰੋਟੈਸਟ ਸੜਕਾਂ ਤੇ ਦਿੱਲੀ ਦੇ ਵਿੱਚ ਹੋ ਰਹੇ ਨੇ ਕਿਉਂਕਿ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਜਿਹੜਾ ਖਰਾਬ ਚੱਲ ਰਿਹਾ। ਹਾਲਾਂਕਿ ਦਿੱਲੀ ਸਰਕਾਰ ਇਹ ਕਹਿ ਦਿੰਦੀ ਹੈ ਕਿ ਜਿਹੜੇ ਪੜੋਸੀ ਸੂਬੇ ਨੇ ਹਰਿਆਣਾ, ਪੰਜਾਬ ਆ, ਖਾਸ ਤੌਰ ਤੇ ਪੰਜਾਬ ਨੂੰ ਦੋਸ਼ੀ ਬਣਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਪਰਾਲੀ ਸਾੜਨ ਕਰਕੇ ਉਹ ਪ੍ਰਦੂਸ਼ਣ ਜਿਹੜਾ ਦਿੱਲੀ ਤੱਕ ਪਹੁੰਚਦਾ, ਪਰ ਇਸ ਸਮੇਂ ਪੰਜਾਬ ਦੇ ਵਿੱਚ ਵੀ ਕੋਈ ਕਿਸੇ ਜਗ੍ਹਾ ਪਰਾਲੀ ਜਿਹੜੀ ਹੈ ਨਹੀਂ ਸੜ ਰਹੀ, ਕਿਉਂਕਿ ਝੋਨੇ ਦੀ ਬਿਜਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਪਰ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਦਿਨ ਬ ਦਿਨ ਹੋਰ ਖਰਾਬ ਹੁੰਦਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਸਰਕਾਰ ਦੇ ਵਾਸਤੇ ਵੀ ਇਹ ਚਿੰਤਾ ਬਣੀ ਹੋਈ ਹੈ, ਕਿਉਂਕਿ ਆਪੋਜੀਸ਼ਨ ਪਾਰਟੀਆਂ ਵੀ ਜਿਹੜੀਆਂ ਨੇ ਉਹਨਾਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਕਿ ਵਾਅਦਾ ਕੀਤਾ ਸੀਗਾ ਦਿੱਲੀ ਸਰਕਾਰ ਨੇ ਕਿ ਜਦੋਂ ਸਾਡੀ ਸਰਕਾਰ ਆਏਗੀ ਤਾਂ ਅਸੀਂ ਪ੍ਰਦੂਸ਼ਣ ਨੂੰ ਬਹੁਤ ਹੱਦ ਤੱਕ ਕੰਟਰੋਲ ਕਰ ਲਾਂਗੇ। ਕੁਝ ਮਹੀਨੇ ਪਹਿਲਾਂ ਦਿੱਲੀ ਦੇ ਜਿਹੜੇ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਨਕਲੀ ਬਰਸਾਤ ਪਵਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਸੀ ਆਈਆਈਟੀ ਕਾਨਪੁਰ ਦੇ ਨਾਲ ਰਲ ਕੇ, ਪਰ ਉਹ ਵੀ ਕਿਤੇ ਵੀ ਬਰਸਾਤ ਜਿਹੜੀ ਹੈ ਨਹੀਂ ਹੋਈ। ਕਲਾਊਡ ਸੀਡਿੰਗ ਜ਼ਰੂਰ ਹੋਈ, ਪਰ ਬਰਸਾਤ ਜਿਹੜੀ ਹੈ ਦਿੱਲੀ ਦੇ ਵਿੱਚ ਨਹੀਂ ਹੋ ਸਕੀ, ਕਿਉਂਕਿ ਉਹਨਾਂ ਦਾ ਤਰਕ ਸੀਗਾ ਕਿ ਅਸੀਂ ਨਕਲੀ ਬੱਦਲ ਬਣਾ ਕੇ ਉਹਨਾਂ ਦੀ ਬਰਸਾਤ ਕਰਾ ਕੇ ਅਸੀਂ ਏਅਰ ਕੁਆਲਿਟੀ ਇੰਡੈਕਸ ਠੀਕ ਕਰ ਲਾਂਗੇ, ਅਸੀਂ ਦਿੱਲੀ ਦੀ ਆਬੋ ਹਵਾ ਸਾਫ਼ ਕਰ ਲਾਂਗੇ, ਪਰ ਉਹ ਵੀ ਪਲਾਨ ਜਿਹੜਾ ਉਹ ਫੇਲ ਰਿਹਾ। ਪਰ ਦਿੱਲੀ ਦਾ ਪ੍ਰਦੂਸ਼ਣ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਲੋਕ ਜਿਹੜੇ ਨੇ ਬਿਮਾਰ ਹੋ ਰਹੇ ਨੇ, ਉਹਨਾਂ ਨੂੰ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ, ਸਾਹ ਲੈਣ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ। ਤਾਂ ਹੋਰ ਅਪਡੇਟਸ ਲਈ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।
अमर है, अमर है। कॉमरेड हिडमा अमर है, अमर है, अमर है। जन जनता जमीन की लड़ाई जिंदाबाद। दिल्ली में जो AQI के राइजिंग लेवल्स हो रहे चाहे AQI 1000 के पार जा रहा हो या फिर 2023 में 17,000 लोग मर रहे हो, इतना ज्यादा एयर पोल्यूशन होने की वजह से सिर्फ दिल्ली में। इसमें हम जब देखते हैं कि इसका रीजन इंपीरियलिस्ट डेवलपमेंट मॉडल है, प्रॉफिट ड्रिवन डेवलपमेंट मॉडल है, ये जनता का डेवलपमेंट मॉडल नहीं है। और हमको जनता का डेवलपमेंट मॉडल लाने की जरूरत है, जो माओइस्ट बीजापुर में लेकर आए हैं, जो माओइस्ट बस्तर में लेकर आए हैं अपने जनताना सरकार के थ्रू। वहां पर सस्टेनेबल डेवलपमेंट किया जाता है, वहां पर महुआ लीव्स, तेंदू पत्ता को सस्टेनेबल तरीके से तोड़ा जाता है, वहां पर बाहर के जो कॉन्ट्रैक्टर्स हैं उनको अंदर नहीं आने देता है और वहां पर जो फार्मिंग होती है वो कलेक्ट